ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਿੱਖਿਆ ਵਿਭਾਗ ਵੱਲੋਂ ਜਿਹੜਾ ਹੈਗਾ ਇੱਕ ਨਵੀਂ ਜਿਹੜੀ ਅਪਡੇਟ ਉਹ ਆਈ ਹੋਈ ਹੈ ਜੀ, ਠੀਕ ਹੈ ਜੀ। ਤਾਂ ਕੀ ਹੈ ਸਾਰੀ ਜਾਣਕਾਰੀ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਜੀ ਦੇ ਮੀਮੋ ਨੰਬਰ ਇੰਨੇ ਅਨੁਸਾਰ, ਠੀਕ ਹੈ ਜੀ, ਮਿਤੀ 17/6/2024 ਰਾਹੀਂ ਦਿੱਤੀ ਗਈ ਪ੍ਰਵਾਨਗੀ ਅਨੁਸਾਰ ਸਕੂਲ ਸਿੱਖਿਆ ਵਿਭਾਗ ਵਿੱਚ ਕੰਮ ਕਰਦੇ ਈਟੀ ਟੀਚਰਾਂ ਨੂੰ ਬਤੌਰ ਹੈੱਡ ਟੀਚਰ ਪਦ ਉੱਨਤ ਕਰਨ ਲਈ ਚੇਅਰਮੈਨ ਜ਼ਿਲ੍ਹਾ ਸਿੱਖਿਆ ਅਫਸਰ ਸੰਗਰੂਰ ਜੀ ਦੀ ਪ੍ਰਧਾਨਗੀ ਹੇਠ ਸਕਰੀਨਿੰਗ ਕਮੇਟੀ ਦੁਆਰਾ ਵਿਚਾਰਨ ਉਪਰੰਤ ਹੇਠ ਲਿਖੇ ਅਨੁਸਾਰ ਯੋਗ ਪਾਏ ਗਏ ਕਰਮਚਾਰੀਆਂ ਦੀ ਪਦ ਉੱਨਤੀ ਛੇਵੇਂ ਤਨਖਾਹ ਸਕੇਲ ਦੇ 08 ਲੈਵਲ ਵਿੱਚ ਬਤੌਰ ਹੈੱਡ ਟੀਚਰ ਕੀਤੀ ਜਾਂਦੀ ਹੈ। ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਅਧੀਨ ਜ਼ਿਲ੍ਹਾ ਕਾਡਰ ਗਰੁੱਪ ਸੀ ਦੀਆਂ ਅਸਾਮੀਆਂ ਦੀ ਤਰੱਕੀ ਪਰਸੋਨਲ ਵਿਭਾਗ ਪੰਜਾਬ ਸਰਕਾਰ, ਠੀਕ ਹੈ ਜੀ, ਇਹਦੇ ਅਨੁਸਾਰ ਜਿਹੜਾ ਹੈਗਾ ਮਿਤੀ 10/12/2019 ਅਤੇ ਮਿਤੀ 17/7/2022 ਰਾਹੀਂ ਜਾਰੀ ਹਦਾਇਤਾਂ ਦੀ ਰੌਸ਼ਨੀ ਵਿੱਚ ਬਿਨਾਂ ਡੀਪੀਸੀ ਤੋਂ ਕੀਤੀ ਜਾਣੀ ਹੈ। ਨਾਨ ਗਜ਼ਟਡ ਅਧਿਕਾਰੀਆਂ ਦੀ ਇਹ ਪਦ ਉੱਨਤੀਆਂ ਕੇਵਲ ਕਾਇਮ ਮੁਕਾਮ ਹਨ ਅਤੇ ਪ੍ਰਮੋਸ਼ਨ ਕੋਟੇ ਦੀਆਂ 75% ਅਸਾਮੀਆਂ ਲਈ ਨਿਯਮ ਜੋ ਕਿ Punjab State Education Class 3 Primary School Cadre ਸੇਵਾ ਨਿਯਮ 2018 ਅਧੀਨ ਕਵਰ ਹੁੰਦੀਆਂ ਹਨ। ਤਾਂ ਜਿਹੜੀ ਗੱਲ ਆਪਾਂ ਮੋਟੀ ਮੋਟੀ ਤੁਹਾਨੂੰ ਦੱਸ ਦਈਏ ਜੀ, ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਈਟੀਟੀ ਟੀਚਰਾਂ ਤੋਂ ਹੈੱਡ ਟੀਚਰਾਂ ਦੀ ਜਿਹੜੀਆਂ ਪਦ ਉੱਨਤੀਆਂ ਹੋਈਆਂ ਨੇ, ਪ੍ਰਮੋਸ਼ਨਾਂ ਹੋਈਆਂ ਨੇ, ਜਿਨ੍ਹਾਂ ਦਾ ਵੇਰਵਾ ਤੁਸੀਂ ਇਸ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਆਹ ਫਾਈਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ, ਠੀਕ ਹੈ ਜੀ। ਇਹ ਪਹਿਲਾਂ ਉਹਦੇ ਕਰਮਚਾਰੀ ਦਾ ਨਾਮ ਹੈ, ਫਿਰ ਸਕੂਲ ਦਾ ਨਾਮ ਹੈ, ਬਲਾਕ ਕੈਟਾਗਰੀ ਵਾਈਜ਼ ਹੈ, ਜੋ ਸਟੇਸ਼ਨ ਅਲੋਟ ਕੀਤਾ ਜਾਂਦਾ ਹੈ ਉਹ, ਅਤੇ ਉਸ ਤੋਂ ਬਾਅਦ ਵਿਸ਼ੇਸ਼ ਕਥਨ ਜਿਹੜਾ ਉਹ ਕੀਤਾ ਗਿਆ ਜੀ, ਠੀਕ ਹੈ ਜੀ। ਤਾਂ ਈਟੀਟੀ ਤੋਂ ਹੈੱਡ ਜਿਹੜੀ ਹੈਗੇ ਟੀਚਰ ਦੀਆਂ ਉਹ ਪਦ ਉੱਨਤੀਆਂ ਹੋ ਚੁੱਕੀਆਂ ਨੇ। ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਆਪਣੇ ਨਾਮ ਦੇ ਅਕੋਰਡਿੰਗ ਜਿਹੜਾ ਤੁਸੀਂ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇੱਕ ਜਿਹੜੀ ਵੱਡੀ ਸਮੱਸਿਆ ਹੁਣ ਦੇਖਣ ਆ ਰਹੀ ਹੈ, ਥੋੜ੍ਹੇ ਟਾਈਮ ਤੱਕ ਵਿਚਾਰੇ 3704 ਵਾਲੇ ਜਿਹੜੇ ਕੈਂਡੀਡੇਟ ਆ ਉਹ ਵੱਡੀ ਮਾਤਰਾ ਦੇ ਵਿੱਚ ਧਰਨੇ ਲਾਉਣ, ਕਿਉਂਕਿ ਹਰ ਇੱਕ ਨੂੰ ਜਿਹੜਾ ਹੈਗਾ ਉਹ ਮਤਲਬ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਹਰ ਇੱਕ ਨੂੰ ਜਿਹੜੀ ਉਹਦੀ ਬਣਦੀ ਤਨਖਾਹ ਦਿੱਤੀ ਜਾ ਰਹੀ ਹੈ, ਜਦ ਕਿ 3704 ਜਿਹੜੇ ਮਾਸਟਰ ਕੇਡਰ ਕੈਟਾਗਰੀ ਵਾਲੇ ਕਰਮਚਾਰੀ ਹੈ ਉਹਨਾਂ ਨੂੰ ਇਸ ਚੀਜ਼ ਬਾਰੇ ਥੋੜ੍ਹਾ ਜਿਹੜਾ ਹੈਗਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਵੱਡੀ ਮਾਤਰਾ ਦੇ ਵਿੱਚ ਉਹ ਵਿਚਾਰੇ ਧਰਨੇ ਲਾ ਰਹੇ ਹੈ ਅਤੇ ਪਰ ਉਹਨਾਂ ਨੂੰ ਮੀਟਿੰਗ ਦੇ ਕੇ ਜਿਹੜਾ ਉਹ ਸੁਣਵਾਈ ਨਹੀਂ ਕੀਤੀ ਜਾ ਰਹੀ। ਤਾਂ ਜਿਸ ਤਰ੍ਹਾਂ ਕਿ ਕਹਿੰਦੇ ਕਿ ਜਿੱਤ ਸੰਘਰਸ਼ ਕਰਦੇ ਲੋਕਾਂ ਦੀ, ਤਾਂ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਸਾਰੇ ਹੀ ਉਹਨਾਂ ਕਰਮਚਾਰੀਆਂ ਨੂੰ ਕਿ ਕਿਰਪਾ ਕਰਕੇ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ। ਜਿੰਨੇ ਵੀ ਕੋਈ ਫੰਡ ਵਗੈਰਾ ਜਾਂ ਰੈਲੀਆਂ ਹੁੰਦੀਆਂ ਉਹਨਾਂ 'ਚ ਵੱਧ ਤੋਂ ਵੱਧ ਸ਼ਿਰਕਤ ਕਰਿਆ ਕਰੋ, ਕਿਉਂਕਿ ਹੱਕ ਮੰਗਿਆਂ ਨਹੀਂ ਮਿਲਦੇ, ਲੜਿਆਂ ਤੋਂ ਮਿਲਦੇ ਆ। ਸੋ ਇਸੇ ਦੇ ਤਹਿਤ ਤੁਸੀਂ ਚਾਹੇ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ, ਚਾਹੇ ਆਹ ਪੂਰੀ ਦੀ ਪੂਰੀ PDF ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ। ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕਮੈਂਟ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਕਮੈਂਟਾਂ ਦੇ ਜ਼ਰੀਏ ਆਪਾਂ ਜਿਹੜੀ ਥੋੜ੍ਹੀ ਬਹੁਤ ਗੱਲ ਹੁੰਦੀ ਹੈ ਉਹ ਅੱਗੇ ਜ਼ਿਆਦਾ ਕਰ ਸਕਦੇ ਹਾਂ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ, ਤਦ ਤੱਕ ਲਈ ਧੰਨਵਾਦ।